ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਬਹੁਤ ਹੀ ਸੋਹਣੇ ਸੂਟ। ਇਹ ਸੂਟ ਹੋਣਗੇ ਜੀ ਘੱਟ ਪ੍ਰਾਈਸ ਦੇ ਵਿੱਚ ਹੋਣਗੇ, ਪਰ ਪਾਰਟੀ ਵੇਅਰ ਸੂਟ ਨੇ। ਤੁਸੀਂ ਚਾਹੋ ਦੇਣ ਲੈਣ ਦੇ ਲਈ ਯੂਜ਼ ਕਰ ਸਕਦੇ ਹੋ, ਤੁਸੀਂ ਚਾਹੋ ਆਪਣੇ ਪਾਉਣ ਵਾਸਤੇ ਵੀ ਯੂਜ਼ ਕਰ ਸਕਦੇ ਹੋ। ਸੂਟ ਬਹੁਤ ਸੋਹਣੇ ਨੇ ਸਾਰੇ ਸੂਟ। ਇਹ ਨਵਾਂ ਹੀ ਸਟਾਕ ਆਇਆ ਹੋਇਆ। ਕਰੇਪ ਦੇ ਹੋਣਗੇ, ਮਸਲੀਨ ਦੇ ਹੋਣਗੇ ਔਰ ਇਹਨਾਂ ਦੇ ਉੱਪਰ ਕਾਫੀ ਸਾਰੀ ਤੁਹਾਨੂੰ ਕਢਾਈ ਵੀ ਮਿਲੇਗੀ। ਬਹੁਤ ਸੋਹਣੇ ਸੂਟ ਨੇ, ਪਰ ਇਹਨਾਂ ਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਆ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆ ਰਹੇ ਹਾਂ। ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਸਟੇਟਸ ਤੇ ਲਗਾਉਂਦੇ ਨੇ। ਠੀਕ ਹੈ ਜੀ, ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਬਟਾਲਾ ਰੋਡ, ADDA ammonangal, ਜ਼ਿਲ੍ਹਾ ਗੁਰਦਾਸਪੁਰ ਸਾਡਾ ਐਡਰੈਸ ਹੋਏਗਾ। ਤੇ ਚਲੋ ਦੇਖਦੇ ਹਾਂ ਅੱਜ ਦੇ ਸੂਟ। ਲਓ ਜੀ, ਪਹਿਲਾ ਹੀ ਸੂਟ ਆ ਗਿਆ ਮਸਲੀਨ ਦਾ। ਤੁਸੀਂ ਵਿਆਹਾਂ 'ਚ ਦੇਣ ਲੈਣ ਨੂੰ ਸਭ ਨੂੰ ਹੁੰਦਾ, ਸੂਟ ਉਹ ਹੋਵੇ ਜਿਹਦਾ ਟੌਰ ਵੀ ਪੂਰਾ ਹੋਵੇ, ਰੋਬ ਵੀ ਪੂਰਾ ਹੋਵੇ ਤੇ ਅਗਲਾ ਪਾ ਵੀ ਲਵੇ। ਤੇ ਇਹ ਆ ਗਿਆ ਮਸਲੀਨ ਦਾ ਸੂਟ। ਐਮਬ੍ਰੋਇਡਰੀ ਵਰਕ ਮਿਲੇਗਾ ਤੁਹਾਨੂੰ ਫਰੰਟ ਦੇ ਉੱਪਰ ਸਾਰਾ, ਨਾਲ ਮਿਲੇਗਾ ਇਸ ਤਰ੍ਹਾਂ ਦਾ ਫੁਲਕਾਰੀ ਦੁਪੱਟਾ। ਫੁਲਕਾਰੀ ਦੁਪੱਟੇ ਦੇ ਉੱਪਰ ਵੀ ਤੁਹਾਨੂੰ ਕਢਾਈ ਮਿਲੇਗੀ। ਠੀਕ ਹੈ, ਹੈਲੋ ਜੀ, ਓਕੇ, ਇਹ ਵੀ ਬਹੁਤ ਸੋਹਣਾ ਜਿਹਾ ਪੀਸ ਆ। ਪ੍ਰਾਈਸ ਲੱਗੇਗਾ ਜੀ ਸਿਰਫ ਤੇ ਸਿਰਫ ਸਾਢੇ ਅੱਠ ਸੌ ਰੁਪਏ, ਸਾਢੇ ਅੱਠ ਸੌ ਇਹਦਾ ਪ੍ਰਾਈਸ ਲੱਗੇਗਾ। ਨੈਕਸਟ ਕਲਰ ਇਹਦੇ ਵਿੱਚ ਮਿਲੇਗਾ ਜੀ ਯੈਲੋ, ਪਿੰਕ, ਪਿੰਕ ਕਲਰ ਆ ਗਿਆ। ਠੀਕ ਹੈ, ਐਲੋ ਬਹੁਤ ਹੀ ਸੋਹਣਾ ਕਲਰ ਪ੍ਰਿੰਟ ਆ। ਐਲੋ ਜੀ, ਮਸਲੀਨ ਦਾ ਪੰਜ ਮੀਟਰ ਸੂਟ ਆਏਗਾ, ਨਾਲ ਫੁਲਕਾਰੀ ਦੁਪੱਟਾ ਆਏਗਾ। ਦੁਪੱਟੇ ਤੇ ਵੀ ਤੁਹਾਨੂੰ ਕੱਟ ਵਰਕ ਮਿਲੂਗਾ ਔਰ ਇਹਦੇ ਉੱਪਰ ਕਢਾਈ ਵੀ ਹੋਈ ਹੈ। ਓਕੇ ਜੀ, ਤੇ ਬਹੁਤ ਸੋਹਣਾ ਦੁਪੱਟਾ ਤੁਹਾਡੇ ਹੋਰ ਵੀ ਸੂਟਾਂ ਨਾਲ ਚੱਲ ਸਕਦਾ। ਫੈਂਸੀ ਜਿਹਾ ਦੁਪੱਟਾ ਹੈ, ਬਹੁਤ ਹੀ ਸੋਹਣਾ ਚਿਨੌਨ ਦਾ, ਤੇ ਪ੍ਰਾਈਸ ਸਿਰਫ ਸਾਢੇ ਅੱਠ ਸੌ ਲੱਗੇਗਾ। ਨੈਕਸਟ ਆ ਗਿਆ ਜੀ ਆਪਣੇ ਕੋਲ, ਹੈਲੋ, ਇਹ ਵੀ ਮਸਲੀਨ ਦਾ ਸੂਟ ਆਊਗਾ, ਆਲ ਓਵਰ ਸੂਟ ਹੈ, ਯੈਲੋ ਕਲਰ ਦਾ। ਇਹਦਾ ਗਲਾ ਵੀ ਸ਼ੇਪ ਬਣਿਆ ਹੋਇਆ ਹੈ, ਪੈਨਲ ਸਾਈਡ ਤੁਹਾਨੂੰ ਕਢਾਈ ਮਿਲੇਗੀ ਗੋਲਡਨ ਕਲਰ ਦੀ ਔਰ ਇਹਦੇ ਤੁਹਾਨੂੰ ਮਿਲੂਗਾ ਨਾਲ ਬਾਜੂ ਤੇ ਵਰਕ, ਪੌਂਚੇ ਤੇ ਵੀ ਵਰਕ ਮਿਲੂਗਾ, ਬਾਜੂ ਤੇ ਵੀ ਵਰਕ ਮਿਲੂਗਾ। ਨਾਲ ਮਿਲੂਗਾ ਮਸਲੀਨ ਦਾ ਦੁਪੱਟਾ ਇਸ ਤਰ੍ਹਾਂ ਦਾ। ਹਲੋ ਜੀ, ਠੀਕ ਹੈ, ਸੀਕੁਐਂਸ ਵਾਲਾ ਲਾਈਨਾਂ ਵਾਲਾ ਦੁਪੱਟਾ ਮਿਲੇਗਾ ਮਸਲੀਨ ਦਾ। ਪ੍ਰਾਈਸ ਸਾਢੇ ਅੱਠ ਸੌ ਰਹੇਗਾ। ਲਓ ਜੀ, ਅਗਲਾ ਸਟੱਫ ਆ ਗਿਆ ਆਪਣੇ ਕੋਲ ਚਿੱਤਰਾ। ਇਹ ਸਟੱਫ ਇੰਨਾ ਕੁ ਸੋਹਣਾ ਹੈ ਨਾ, ਜਿੰਨਾ ਮਰਜ਼ੀ ਮਸ਼ੀਨ 'ਚ ਧੋਈ ਜਾਓ, ਇਹ ਸਾਰੇ ਸਟੱਫ ਐਵੇਂ ਦੇ ਆ, ਜਿੰਨਾ ਮਰਜ਼ੀ ਇਹਨੂੰ ਵਰਤੀ ਜਾਓ, ਇਹਨਾਂ ਨੂੰ ਕੁਛ ਨਹੀਂ ਹੋਣਾ। ਇਸ ਤਰ੍ਹਾਂ ਦੇ ਸਟੱਫ ਆ। ਲਾਈਨਿੰਗ ਲਾਓ, ਸਵਾਓ, ਬਣਾਓ, ਕਿਸੇ ਨੂੰ ਗਿਫਟ ਦੇਣਾ ਹੈ ਗਿਫਟ ਦਿਓ, ਕਿਸੇ ਨੂੰ ਦੇਣ ਲੈਣ ਵਾਸਤੇ, ਵਿਆਹਾਂ ਵਾਸਤੇ ਚਾਹੀਦੇ ਨੇ, ਤੁਹਾਨੂੰ ਜਿਵੇਂ ਵੀ ਚਾਹੀਦੇ ਨੇ ਉਵੇਂ ਹੀ ਮਿਲ ਜਾਣਗੇ। ਹੈਲੋ ਜੀ, ਠੀਕ ਹੈ, ਇਹਦਾ ਘੇਰੇ ਤੇ ਕੰਮ ਵੀ ਬਹੁਤ ਸੋਹਣਾ ਹੋਇਆ ਹੈ। ਤੇ ਇਹ ਸਟੱਫ ਹੁਣ ਇਹ ਕਹਿਣਾ ਤੁਸੀਂ ਸਮਝ ਨਹੀਂ ਆਉਂਦਾ, ਇਹ ਸ਼ਿਮਰ ਵਾਂਗੂ ਸਟੱਫ ਆਊਗਾ, ਜਿਵੇਂ ਸ਼ਿਮਰ ਹੁੰਦੀ ਹੈ ਨਾ ਸ਼ਾਈਨੀ, ਉਵੇਂ ਦਾ ਸਟੱਫ ਆਊਗਾ। ਹੈਲੋ, ਠੀਕ ਹੈ, ਇਹ ਆਏਗਾ ਇਹਦੇ ਨਾਲ ਦੁਪੱਟਾ। ਦੁਪੱਟੇ ਦੇ ਉੱਪਰ ਵੀ ਤੁਹਾਨੂੰ ਮਿਲੇਗੀ ਇਸ ਤਰ੍ਹਾਂ ਕਢਾਈ। ਪ੍ਰਾਈਸ ਸਾਢੇ ਅੱਠ ਸੌ ਰਹੇਗਾ। ਨੈਕਸਟ ਚਿੱਤਰਾ ਤੇ ਹੀ ਆਏਗਾ। ਹੈਲੋ ਜੀ, ਇਹ ਲਓ, ਇਹ ਵੀ ਕਲਰ ਆ ਗਿਆ ਗ੍ਰੀਨ, ਵੀ ਸ਼ੇਪ ਗਲਾ ਬਣਿਆ ਹੋਇਆ, ਬਹੁਤ ਸੋਹਣਾ। ਬਾਜੂ ਤੇ ਮਿਲੂਗਾ ਕੰਮ ਤੁਹਾਨੂੰ ਤੇ ਹਾਂ, ਇਹਦੀ ਬਾਜੂ ਤੇ ਹੀ ਕੰਮ ਆ ਔਰ ਸਟੱਫ ਬਹੁਤ ਸੋਹਣਾ ਆਊਗਾ, ਠੀਕ ਹੈ। ਇਹ ਆ ਗਿਆ ਦੁਪੱਟਾ ਤੇ ਦੁਪੱਟੇ ਤੇ ਵੀ ਤੁਹਾਨੂੰ ਮਿਲੂਗੀ ਇਸ ਤਰ੍ਹਾਂ ਵਰਕ ਮਿਲੂਗਾ, ਠੀਕ ਹੈ। ਦੁਪੱਟਾ ਵੀ ਇਸੇ ਸਟੱਫ ਦਾ ਹੀ ਬਣਿਆ ਹੋਇਆ ਤੇ ਪ੍ਰਾਈਸ ਲੱਗੇਗਾ ਜੀ ਇਹਦਾ ਸਾਢੇ ਅੱਠ ਸੌ। ਨੈਕਸਟ ਆ ਗਿਆ ਜੀ ਕਰੇਪ ਦੇ ਉੱਪਰ। ਹੈਲੋ ਜੀ, ਇਹ ਡਿਜ਼ਾਈਨ ਆ ਗਿਆ ਕਰੇਪ ਦੇ ਉੱਪਰ, ਡੀ ਕਰੇਪ ਦੇ ਉੱਪਰ। ਹੈਲੋ, ਇਸ ਤਰ੍ਹਾਂ ਦਾ ਸੂਟ ਆਏਗਾ, ਬਹੁਤ ਹੀ ਸੋਹਣਾ, ਭਰੀ ਭਰੀ ਕਢਾਈ ਹੈ ਔਰ ਫੈਬਰਿਕ ਨੂੰ ਤੁਸੀਂ ਚਾਹੇ ਲਾਈਨਿੰਗ ਲਵਾਓ, ਚਾਹੇ ਨਾ ਲਵਾਓ। ਔਰ ਸੈਮੀ ਸ਼ਿਫੋਨ ਦਾ ਦੁਪੱਟਾ ਆਊਗਾ, ਸੈਮੀ ਸ਼ਿਫੋਨ ਦਾ, ਪਿਓਰ ਸ਼ਿਫੋਨ ਦਾ ਨਹੀਂ ਹੈ, ਸੈਮੀ ਸ਼ਿਫੋਨ ਦਾ ਦੁਪੱਟਾ ਆਏਗਾ। ਦੁਪੱਟੇ ਦੇ ਉੱਪਰ ਫੋਰ ਸਾਈਡ ਲੈਸ ਆਏਗੀ। ਪ੍ਰਾਈਸ ਲੱਗੇਗਾ ਅੱਠ ਸੌ ਪੰਜਾਹ, ਕਲਰ ਪਿਸਤਾ ਗ੍ਰੀਨ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜੂਗਾ, ਦੇਖਦੀ ਮੈਂ ਹੋਰ ਕਲਰ ਹੈਗਾ। ਨੋ, ਇਹਦੇ ਵਿੱਚ ਹੋਰ ਕਲਰ ਨਹੀਂ ਹੈਗਾ, ਬਟ ਹੋਰ ਡਿਜ਼ਾਈਨ ਦੇ ਵਿੱਚ ਕਲਰ ਹੈਗਾ। ਹੈਲੋ, ਇਹ ਡਿਜ਼ਾਈਨ ਅਲੱਗ ਆਏਗਾ। ਹੈਲੋ, ਠੀਕ ਹੈ, ਇਹ ਵੀ ਬਹੁਤ ਸੋਹਣਾ ਕਲਰ ਆ। ਹੈਲੋ, ਪਰਪਲ ਜਿਹੀ ਟੋਨ ਆ ਤੇ ਇਸ ਤਰ੍ਹਾਂ ਦਾ ਭਰਿਆ ਭਰਿਆ ਸੂਟ ਆਊਗਾ, ਨਾਲ ਸੈਮੀ ਸ਼ਿਫੋਨ ਦਾ ਹਲਕਾ ਫੁਲਕਾ ਜਿਹਾ ਦੁਪੱਟਾ ਆਊਗਾ। ਹਲੋ ਜੀ, ਦੁਪੱਟੇ ਦੇ ਉੱਪਰ ਲੈਸ ਉਧੜੀ ਹੋਈ ਹੈ, ਚਲੋ ਕੋਈ ਗੱਲ ਨਹੀਂ, ਇਹ ਤੁਸੀਂ ਸਿਲਾਈ ਵਾਲੇ ਕੋਲ ਲਗਵਾ ਸਕਦੇ ਜੇ। ਹਲੋ, ਇਸ ਤਰ੍ਹਾਂ ਦਾ, ਠੀਕ ਹੈ। ਪ੍ਰਾਈਸ ਸਾਢੇ ਅੱਠ ਸੌ ਰਹੇਗਾ, ਸੂਟ ਸੋਹਣਾ ਹੈ। ਨੈਕਸਟ ਆਏਗਾ ਜੀ ਮਸਲੀਨ ਦੇ ਉੱਪਰ, ਸੇਮ ਡਿਜ਼ਾਈਨ ਇਹੋ ਮਸਲੀਨ ਦੇ ਉੱਪਰ ਆਏਗਾ, ਨਾਲ ਮਸਲੀਨ ਦਾ ਹੀ ਦੁਪੱਟਾ ਹੋਊਗਾ। ਹੈਲੋ, ਇਹ ਕਲਰ ਦਾ ਥੋੜਾ ਜਿਹਾ ਫਰਕ ਹੈ, ਲਵੈਂਡਰ ਆ ਗਿਆ ਲਾਈਟ, ਉਹ ਡਾਰਕ ਪਰਪਲ ਜਿਹਾ ਸੀਗਾ ਥੋੜਾ। ਠੀਕ ਹੈ, ਇਹ ਡਿਜ਼ਾਈਨ ਆਏਗਾ ਬਹੁਤ ਸੋਹਣਾ ਤੇ ਕਢਾਈ ਕਢੂਈ ਹੋਈ ਹੈ, ਨਾਲ ਮਸਲੀਨ ਦਾ ਦੁਪੱਟਾ ਆਏਗਾ, ਦੁਪੱਟੇ ਤੇ ਫੋਰ ਸਾਈਡ ਲੇਸ ਆਏਗੀ ਔਰ ਪ੍ਰਾਈਸ ਸਾਢੇ ਅੱਠ ਸੌ ਆਏਗਾ। ਨੈਕਸਟ ਵੀ ਆ ਗਿਆ ਕਰੇਪ ਦੇ ਉੱਪਰ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਨਾ ਸ਼ਿਫੋਨ ਦੁਪੱਟੇ ਵਾਲਾ, ਉਹ ਵਾਲਾ ਆ ਗਿਆ। ਕਲਰ ਬਹੁਤ ਸੋਹਣਾ ਆ ਗਿਆ ਇਹ ਵਾਲਾ, ਰਸਟ ਜਿਹਾ ਕਲਰ ਆ ਗਿਆ, ਸ਼ਿਫੋਨ ਦਾ ਦੁਪੱਟਾ ਆਏਗਾ ਸੈਮੀ ਦਾ, ਪ੍ਰਾਈਸ ਲੱਗੇਗਾ ਜੀ ਸਾਢੇ ਅੱਠ ਸੌ। ਇਹਦੇ ਵਿੱਚ ਇੱਕ ਕਲਰ ਆ ਗਿਆ ਅਸਮਾਨੀ ਗ੍ਰੇ ਕਲਰ। ਹਲੋ, ਠੀਕ ਹੈ, ਅਸਮਾਨੀ ਗ੍ਰੇ ਬਲੂਇਸ਼ ਜਿਹਾ ਕਲਰ ਆ ਇਹ ਵਾਲਾ, ਠੀਕ ਹੈ। ਔਰ ਸੂਟ ਬਹੁਤ ਪਿਆਰਾ ਜਿਹਾ, ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਯੂਜ਼ ਤੁਸੀਂ ਲਿਆ ਸਕਦੇ ਹੋ, ਖੁਦ ਪਾਣਾ ਹੋਵੇ ਤਾਂ ਵੀ ਸੂਟ ਬਹੁਤ ਸੋਹਣਾ, ਇਹਨੂੰ ਕੁਝ ਨਹੀਂ ਹੋਣਾ। ਨੈਕਸਟ ਆ ਗਿਆ ਯੈਲੋ ਕਲਰ, ਇਹ ਡਿਜ਼ਾਈਨ ਥੋੜਾ ਅਲੱਗ ਆਏਗਾ। ਮੈਂ ਤੁਹਾਨੂੰ ਡਿਜ਼ਾਈਨ ਦਿਖਾ ਦਿੰਨੀ ਆ।
ਗੋਲਡਨ ਕਲਰ, ਇਸ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ। ਪੈਨਲ ਸਾਈਡ ਘੇਰੇ ਤੇ, ਬਾਜੂ ਤੇ, ਪੌਂਚੇ ਤੇ ਇੰਨੀ ਸਾਰੀ ਕਢਾਈ ਆਏਗੀ। ਬਹੁਤ ਹੀ ਸੋਹਣਾ ਸੂਟ ਹੈ ਗੋਲ ਗਲੇ ਦਾ। ਪ੍ਰਾਈਸ ਸਾਢੇ ਅੱਠ ਸੌ ਹੀ ਰਹੇਗਾ। ਨਾਲ ਆਏਗਾ ਮਸਲੀਨ ਦੁਪੱਟਾ। ਕਲਰ ਬਹੁਤ ਸੋਹਣੇ ਨੇ, ਡਿਜ਼ਾਈਨ ਬਹੁਤ ਸੋਹਣੇ ਨੇ। ਹੋ ਸਕਦਾ ਕੈਮਰੇ 'ਚ ਤੁਹਾਨੂੰ ਥੋੜਾ ਖਿਲਾਵਟ ਘੱਟ ਲੱਗਦੀ ਹੋਵੇ, ਕਿਉਂਕਿ ਲਾਈਟ ਕਲਰ, ਸੇਮ ਕਲਰ ਦੇ ਉੱਪਰ ਗੋਲਡਨ ਕਲਰ ਦੀ ਕਢਾਈ ਹੈ। ਤੇ ਇਹ ਸੂਟ 'ਚ ਦਾਗ ਆ ਗਿਆ, ਇਹਨੂੰ ਆਪਾਂ ਦੇਖਾਂਗੇ, ਕੁਛ ਕਰਾਂਗੇ, ਕਿਉਂਕਿ ਫਰੈਸ਼ ਪੀਸ ਨੇ ਮੇਰੇ। ਲਓ ਜੀ, ਨੈਕਸਟ ਆ ਗਿਆ ਉਹੀ ਲਵੈਂਡਰ ਕਲਰ। ਇਹ ਵੀ ਇਹ ਵਾਲਾ ਪੈਨਲ ਸਾਈਡ ਵਾਲਾ, ਵਿਚਕਾਰੋਂ ਕ੍ਰਾਸ ਵਾਲਾ ਡਿਜ਼ਾਈਨ ਆ ਇਸ ਤਰ੍ਹਾਂ ਦਾ, ਠੀਕ ਹੈ। ਮੈਂ ਵੀ ਅੱਜ ਲਵੈਂਡਰ ਕਲਰ ਹੀ ਪਾਇਆ ਹੋਇਆ। ਸੂਟ ਬਹੁਤ ਸੋਹਣੇ ਲੱਗਦੇ ਨੇ ਲਾਈਟ ਲਾਈਟ ਕਲਰ ਦੇ ਪਾਏ ਹੋਏ। ਘੇਰੇ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਦਾ ਸੋਹਣਾ ਜਿਹਾ ਕੰਮ ਮਿਲੂਗਾ, ਨਾਲ ਮਸਲੀਨ ਦਾ ਦੁਪੱਟਾ ਮਿਲੂਗਾ। ਸਾਢੇ ਅੱਠ ਸੌ ਪ੍ਰਾਈਸ ਰਹੂਗਾ। ਇਹਦੇ ਵਿੱਚ ਇੱਕ ਕਲਰ ਆਏਗਾ ਇਹ ਵਾਲਾ, ਇਹਦੇ ਉੱਪਰ ਸ਼ਾਇਦ ਤੁਹਾਨੂੰ ਥੋੜਾ ਦਿਖੇਗਾ, ਸੇਮ ਮੇਰੇ ਸੂਟ ਵਾਲਾ ਕਲਰ ਆ। ਆ ਲਓ ਜੀ, ਇਸ ਤਰ੍ਹਾਂ ਕੰਮ ਮਿਲੇਗਾ, ਠੀਕ ਹੈ। ਤੇ ਸਾਈਡਾਂ ਤੇ ਪੈਨਲ ਸਾਈਡ ਮਿਲੂਗਾ, ਘੇਰੇ ਤੇ ਕੰਮ ਮਿਲੂਗਾ, ਪੌਂਚੇ ਤੇ ਕੰਮ ਮਿਲੂਗਾ, ਮਸਲੀਨ ਦੁਪੱਟਾ ਮਿਲੂਗਾ। ਪ੍ਰਾਈਸ ਬਿਲਕੁਲ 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 ਜੈਨੂਅਲ ਕਰ ਦਿੱਤਾ, ਸਾਢੇ ਅੱਠ ਸੌ, ਠੀਕ ਹੈ। ਨੈਕਸਟ ਪੀਸ ਆਏਗਾ, ਹਲੋ ਜੀ, ਇਹ ਵੀ ਮਸਲੀਨ ਦੇ ਉੱਪਰ ਹੀ ਆਏਗਾ। ਹਲੋ, ਠੀਕ ਹੈ। ਔਰ ਬੋਟਲ ਗ੍ਰੀਨ ਕਲਰ ਆ ਗਿਆ, ਘੇਰੇ ਤੇ ਵਰਕ ਆ ਗਿਆ, ਠੀਕ ਆ। ਇਹਦੇ ਵੀ ਤੁਹਾਨੂੰ ਮਿਲੂਗਾ ਬਾਜੂ ਤੇ, ਹਾਂ, ਬਾਜੂ ਤੇ ਵਰਕ ਮਿਲੂਗਾ ਬਹੁਤ ਸੋਹਣਾ ਭਰਿਆ ਭਰਿਆ, ਨਾਲ ਮਸਲੀਨ ਦਾ ਦੁਪੱਟਾ ਆ ਗਿਆ। Hello, sequence with with sequence ਚਮਚਮ ਕਰਦੇ। ਪ੍ਰਾਈਸ ਸਾਢੇ ਅੱਠ ਸੌ। ਦੋ ਕਲਰ ਮਿਲਣਗੇ ਇਹਦੇ ਵਿੱਚ। ਇੱਕ ਕਲਰ ਆ ਗਿਆ ਬਲੂ ਕਲਰ, ਠੀਕ ਆ। ਦੋ ਕਲਰ ਅਵੇਲੇਬਲ ਨੇ, ਦੋਨੋਂ ਕਲਰ ਸੁਪਰ ਨੇ, ਬਹੁਤ ਸੋਹਣੇ ਕਲਰ ਨੇ ਮਸਲੀਨ ਦੇ। ਪ੍ਰਾਈਸ ਤੁਹਾਨੂੰ ਦੱਸਿਆ ਹੀ ਹੋਇਆ, ਸਾਢੇ ਅੱਠ ਸੌ। ਨੈਕਸਟ ਆਏਗਾ ਮਸਲੀਨ ਦਾ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਆ। ਹਲੋ ਜੀ, ਲਓ ਜੀ, ਠੀਕ ਹੈ। ਔਰ ਇਹ ਇਹਨਾਂ ਦੇ ਵਿੱਚੋਂ ਜਿਸ ਤਰ੍ਹਾਂ ਮੈਂ ਤੁਹਾਨੂੰ ਇਹ ਪੰਜ ਪੰਜ ਛੇ ਛੇ ਪੀਸ ਦਾ ਸੈੱਟ ਹੈਗਾ ਸੀਗਾ, ਪਰ ਆਪਣੇ ਕੁਝ ਪੀਸ ਸੋਲਡ ਆਊਟ ਹੋ ਗਏ ਆ ਤੇ ਡਿਮਾਂਡ ਆ ਰਹੀ ਸੀ ਦੇਣ ਲੈਣ ਵਾਸਤੇ ਕੋਈ ਸੂਟ ਦਿਖਾਓ, ਤਾਂ ਕਰਕੇ ਤੁਹਾਨੂੰ ਦਿਖਾ ਰਹੇ ਹਾਂ। ਇਹ ਇੰਨਾ ਸੋਹਣਾ ਸੈਲਫ ਪ੍ਰਿੰਟ ਦਾ ਮਸਲੀਨ ਦਾ ਸੂਟ ਆ। ਗਲੇ ਦੇ ਉੱਪਰ ਵਰਕ ਮਿਲੂਗਾ, ਪੈਨਲ ਸਾਈਡ ਵਰਕ ਮਿਲੂਗਾ ਤੇ ਬਾਜੂ ਤੇ ਵਰਕ ਮਿਲੂਗਾ ਔਰ ਨਾਲ ਮਸਲੀਨ ਦਾ ਦੁਪੱਟਾ ਮਿਲੂਗਾ ਐਵੇਂ ਦਾ, ਠੀਕ ਹੈ। ਪ੍ਰਾਈਸ ਉਹੀ ਰਹੇਗਾ ਸਾਢੇ ਅੱਠ ਸੌ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਵਾਈਨ ਮਿਲ ਜੇਗਾ। ਲਓ ਜੀ, ਕਲਰ ਦੀ ਖਿਲਾਵਟ ਦੇਖੋ ਕਿੰਨੀ ਸੋਹਣੀ ਔਰ ਡਿਜ਼ਾਈਨ ਕਿੰਨਾ ਸੋਹਣਾ, ਮਾਤ ਪਾਉਂਦਾ ਹੈ ਪੰਦਰਾਂ ਸੌ ਦੋ ਹਜ਼ਾਰ ਵਾਲੇ ਸੂਟ ਨੂੰ ਇਹ ਸੂਟ। ਨੈਕਸਟ ਆ ਜਾਏਗਾ ਜੀ ਜਾਮ ਕਾਟਨ ਦਾ ਨੌ ਸੌ ਰੁਪਏ ਦਾ ਸੂਟ। ਇਹ ਨੌ ਸੌ ਰੁਪਏ ਦਾ ਲੱਗੇਗਾ।
ਲਓ ਜੀ, ਅੱਜ ਦੇ ਅੱਜ ਆਪਾਂ ਇਹ ਵੀ ਤੁਹਾਨੂੰ ਸਾਢੇ ਅੱਠ ਸੌ ਚ ਹੀ ਦੇ ਦੇਣਾ, ਠੀਕ ਹੈ? ਸਾਢੇ ਅੱਠ ਸੌ ਚ ਹੀ ਦੇ ਦੇਣਾ ਇਹ ਵਾਲਾ ਸੂਟ ਜਿਹੜਾ ਵੀ ਲਏਗਾ ਜਾਮ ਕਾਟਨ ਦਾ। ਕਈ ਵਾਰੀ ਤੇ ਅਸੀਂ ਨਾ, ਮੈਂ ਮੈਂ ਵੀ ਨਹੀਂ ਦੇਖਦੀ ਕਿ ਹਨਾ ਮੈਨੂੰ ਘਾਟਾ ਪੈਂਦਾ, ਮੈਂ ਬਸ ਵੀਡੀਓ ਚੱਲਦੇ ਚੱਲਦੇ ਹੀ ਇਹ ਦੋ ਤਿੰਨ ਕਿਉਂ ਮੈਂ ਦੇਣੀ ਹੈ ਨੌਂ ਸੌ ਦੇ, ਇਹ ਵੀ ਸਾਢੇ ਅੱਠ ਸੌ ਦੇ ਦੇ ਦਾਂਗੇ। ਇਹਨਾਂ ਨਾਲ ਸ਼ਿਫੋਨ ਦਾ ਦੁਪੱਟਾ ਆਊਗਾ ਔਰ ਕਢਾਈ ਵਾਲਾ ਦੁਪੱਟਾ ਆਊਗਾ, ਠੀਕ ਹੈ? ਜੋ ਹੋਏਗਾ ਦੇਖਿਆ ਜਾਏਗਾ, ਪਰ ਇਹ ਵੀ ਸਾਢੇ ਅੱਠ ਸੌ ਦਾ ਹੀ ਦੇ ਦੇਣਾ, ਠੀਕ ਹੈ? ਹਲੋ ਜੀ, ਇਹਦੇ ਵਿੱਚ ਤੁਹਾਨੂੰ ਕਲਰ ਮਿਲਣਗੇ ਤਿੰਨ, ਦੋ ਕਲਰ ਮਿਲਣਗੇ, ਤਿੰਨ ਡਿਜ਼ਾਈਨ ਮਿਲਣਗੇ। ਇੱਕ ਆ ਗਿਆ ਇਹ ਵਾਲਾ ਡਿਜ਼ਾਈਨ ਲਵੈਂਡਰ ਕਲਰ, ਠੀਕ ਹੈ? ਇਹਦੇ ਨਾਲ ਵੀ ਉਸੇ ਤਰ੍ਹਾਂ ਹੀ ਦੁਪੱਟਾ ਆਏਗਾ, ਦੁਪੱਟੇ ਦੇ ਉੱਪਰ ਕਢਾਈ ਆਏਗੀ, ਲੈਸ ਵੀ ਲੱਗੀ ਹੋਏਗੀ, ਸ਼ਿਫੋਨ ਦਾ ਦੁਪੱਟਾ ਸਾਢੇ ਅੱਠ ਸੌ ਚ। ਇੱਕ ਡਿਜ਼ਾਈਨ ਆਏਗਾ ਇਹ ਵਾਲਾ, ਠੀਕ ਹੈ? ਕਲਰ ਸੇਮ ਆ, ਡਿਜ਼ਾਈਨ ਦੋ ਆ। ਇਹਦਾ ਦੁਪੱਟਾ ਕਿੱਥੇ ਗਿਆ? ਥੱਲੇ, ਠੀਕ ਹੈ। ਲਓ ਜੀ, ਠੀਕ ਹੈ। ਤੇ ਇਹਦਾ ਦੁਪੱਟਾ ਸੇਮ ਹੀ ਹੋਏਗਾ ਇਹਦੇ ਨਾਲ ਕਢਾਈ ਵਾਲਾ, ਠੀਕ ਹੈ? ਇਹ ਸਾਡੇ ਅੱਜ ਦੇ ਸੂਟ ਸੀਗੇ ਜਿਹੜੇ ਕਿ ਤੁਹਾਡੇ ਕਈ ਜਗ੍ਹਾ ਤੇ ਕੰਮ ਆ ਸਕਦੇ ਨੇ, ਕਿਸੇ ਨੂੰ ਦੇਣ ਲੈਣ ਦੇ ਕੰਮ ਵੀ ਆ ਸਕਦੇ, ਤੁਹਾਡੇ ਖੁਦ ਸਵਾਉਣ ਵਾਸਤੇ ਵੀ ਬਹੁਤ ਸੋਹਣੇ ਸੂਟ ਨੇ, ਠੀਕ ਹੈ? ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਇਹ ਸੂਟ ਕੋਈ ਖਰਾਬ ਨਹੀਂ ਹੁੰਦੇ, ਕੋਈ ਕੁਛ ਨਹੀਂ ਹੁੰਦੇ। ਮਸ਼ੀਨ ਵਾਸ਼ ਕਰੋ, ਹੈਂਡ ਵਾਸ਼ ਕਰੋ, ਜਿੱਦਾਂ ਮਰਜ਼ੀ ਯੂਜ਼ ਕਰੋ, ਠੀਕ ਹੈ ਜੀ? ਤੇ ਵੀਡੀਓ ਨੂੰ ਇਸੇ ਤਰ੍ਹਾਂ ਹੀ ਸ਼ੇਅਰ ਕਰਦੇ ਰਹੋ, ਪਿਆਰ ਦਿੰਦੇ ਰਹੋ ਤੇ ਸੂਟਾਂ ਨੂੰ ਪਸੰਦ ਕਰਦੇ ਰਹੋ। ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਭੇਜਦੇ ਰਹੋ। Thank you, ਧੰਨਵਾਦ।